ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੀਬਾ ਅਮਨਦੀਪ ਕੌਰ ਥਾਰ ਵਾਲੀ ਬੀਬੀ, ਜਿਨ੍ਹਾਂ ਤੇ ਵਿਜੀਲੈਂਸ ਨੇ ਸ਼ਿਕੰਜਾ ਕੱਸਿਆ ਹੋਇਆ ਹੈ, ਜੇਲ੍ਹ ਵਿੱਚ ਹੈ। ਦੂਜੀ ਵਾਰ ਉਹਦੀ ਜ਼ਮਾਨਤ ਜਿਹੜੀ ਹੈ ਉਹ ਰੱਦ ਕੀਤੀ ਗਈ ਹੈ ਮਾਨਯੋਗ ਅਦਾਲਤ ਵੱਲੋਂ। ਗੱਲ ਕੀ ਹੋਈ ਹੈ ਕਿ ਪਹਿਲਾਂ ਉਹਦੇ ਤੇ ਚਿੱਟੇ ਦਾ ਕੇਸ ਪਿਆ। ਚਿੱਟੇ ਦੇ ਕੇਸ ਵਿੱਚ ਪੁਲਿਸ ਵਿੱਚ ਕੁਝ ਇਹੋ ਜਿਹੀਆਂ ਕਾਲੀਆਂ ਭੇਡਾਂ ਹੁੰਦੀਆਂ ਨੇ ਜਿਨ੍ਹਾਂ ਨੇ ਬਚਾਅ ਕਰਨ ਦੀ ਕੋਸ਼ਿਸ਼ ਕੀਤੀ ਤੇ ਬਚਾਅ ਲਗਭਗ ਉਹਦਾ ਹੋ ਗਿਆ ਸੀ, ਤੇ ਦੁਬਾਰਾ ਫਿਰ ਸ਼ਿਕੰਜਾ ਉਹ 'ਤੇ ਇਸ ਤਰੀਕੇ ਨਾਲ ਕੱਸਿਆ ਗਿਆ ਕਿ ਇਹਨੇ ਇੰਨੀ ਪ੍ਰਾਪਰਟੀ ਬਣਾਈ ਤਾਂ ਬਣਾਈ ਕਿਵੇਂ? ਬਹੁਤ ਵੱਡੀ ਕੋਠੀ, ਵੱਡੀਆਂ ਵੱਡੀਆਂ ਕਾਰਾਂ, ਵੱਡੇ ਵੱਡੇ ਪਲਾਟ, ਬੈਂਕ ਬੈਲੈਂਸ, ਜਾਣੀ ਕਿ ਘੱਟੋ ਘੱਟ ਦਸ ਤੋਂ ਬਾਰਾਂ ਕਰੋੜ ਦੀ ਪ੍ਰਾਪਰਟੀ ਉਹਦੇ ਕੋਲ ਹੈ। ਵੀ ਇੰਨੇ ਸਮੇਂ ਦੇ ਵਿੱਚ ਇਹ ਪ੍ਰਾਪਰਟੀ ਕਿੱਥੋਂ ਆਈ? ਤਨਖਾਹ ਬਹੁਤ ਥੋੜ੍ਹੀ ਹੈ, ਖਰਚੇ ਬਹੁਤ ਹੁੰਦੇ ਨੇ, ਤੇ ਇੰਨਾ ਕੁਛ ਕਿਵੇਂ ਬਣ ਗਿਆ? ਸ਼ਿਕੰਜਾ ਇਸ ਤਰੀਕੇ ਨਾਲ ਕੱਸਿਆ ਗਿਆ। ਮੈਂ ਇੱਥੇ ਇੱਕ ਨਾਲ ਹੋਰ ਗੱਲ ਐਡ ਕਰਨੀ ਹੈ ਕਿ ਜਿਹੜੇ ਚਿੱਟਾ ਵੇਚਣ ਵਾਲੇ ਨੇ ਤੇ ਉਹਨਾਂ ਦੇ ਕੋਲ ਹੁਣ ਜਿਹੜੀ ਪ੍ਰਾਪਰਟੀ ਹੈ ਤੇ ਸਰਕਾਰ ਉਹਦੇ ਤੇ ਆਧਾਰਿਤ ਹੀ ਜਿਹੜੇ ਦਸਤਾਵੇਜ਼ ਨੇ, ਸਬੂਤ ਨੇ, ਉਹ ਅਦਾਲਤ ਵਿੱਚ ਪੇਸ਼ ਕਰਕੇ ਸ਼ਿਕੰਜਾ ਕੱਸੇਗੀ। ਕਿਉਂਕਿ ਹੁਣ ਕਿਸੇ ਕੋਲੋਂ ਇਹ ਤਾਂ ਜ਼ਰੂਰੀ ਹੈ ਨਹੀਂ ਵੀ ਚਿੱਟਾ ਉਹਦੇ ਘਰੋਂ ਫੜਿਆ ਜਾਵੇ, ਉਹਦੀ ਗੱਡੀ ਵਿੱਚੋਂ ਫੜਿਆ ਜਾਵੇ। ਹੁਣ ਜੇ ਕਿਸੇ ਕੋਲੇ ਵੀਹ ਕਰੋੜ ਦੀ ਪ੍ਰਾਪਰਟੀ ਹੈ ਚਿੱਟਾ ਵੇਚ ਕੇ ਬਣਾਈ ਹੋਈ, ਤਾਂ ਹੁਣ ਓਨਾ ਚਿੱਟਾ ਸਾਬਤ ਕਿਵੇਂ ਕੀਤਾ ਜਾਊ ਵੀ ਇਹਨੇ ਆਹ ਇੰਨਾ ਚਿੱਟਾ ਵੇਚਿਆ, ਇੰਨੇ ਕਿਲੋ ਵੇਚਿਆ? ਇਹ ਸਾਬਤ ਛੇਤੀ ਕਿਤੇ ਹੁੰਦਾ ਨਹੀਂ। ਪਰ ਜਿਹੜੀ ਪ੍ਰਾਪਰਟੀ ਹੈ ਉੱਥੋਂ ਸਾਬਤ ਹੋ ਜਾਂਦਾ ਵੀ ਇਹਨੇ ਇਹ ਨਸ਼ਿਆਂ ਦਾ, ਚਿੱਟੇ ਦਾ ਧੰਦਾ ਕੀਤਾ ਹੈ, ਕਿਉਂਕਿ ਉੱਦਾਂ ਪ੍ਰਾਪਰਟੀ ਇੰਨੀ ਬਣ ਨਹੀਂ ਸਕਦੀ। ਜੇ ਤੁਸੀਂ ਤਨਖਾਹ ਦੀ ਗੱਲ ਕਰੋਗੇ, ਕਿੰਨੀ ਕੁ ਇੱਕ ਕਾਂਸਟੇਬਲ ਦੀ ਤਨਖਾਹ ਹੋ ਸਕਦੀ ਹੈ ਔਰ ਕਿੰਨੀ ਕੁ ਉਹ ਕੇਸਾਂ ਦੇ ਵਿੱਚੋਂ ਰਿਸ਼ਵਤ ਲੈ ਕੇ ਪੈਸਾ ਬਣਾਇਆ ਜਾ ਸਕਦਾ ਹੈ, ਇਹ ਪੋਸੀਬਲ ਨਹੀਂ ਹੁੰਦਾ। ਪਰ ਜਿਹੜਾ ਉਹ 'ਤੇ ਸ਼ਿਕੰਜਾ ਕੱਸਿਆ ਗਿਆ, ਉਹ ਇਹ ਕੱਸਿਆ ਗਿਆ ਵੀ ਇੰਨੀ ਪ੍ਰਾਪਰਟੀ ਕਿਵੇਂ ਬਣੀ। ਦਸ ਤੋਂ ਬਾਰਾਂ ਕਰੋੜ ਦੀ ਪ੍ਰਾਪਰਟੀ ਉਹਦੇ ਇਕੱਲੀ ਕੋਲ ਹੈ, ਹਾਲੇ ਹੋਰ ਬਹੁਤ ਕੁਝ ਨਿਕਲਣਾ। ਤੇ ਨਾਲ ਇਹ ਤੋਂ ਜਿਹੜੀ ਪੁੱਛਗਿੱਛ ਹੋਈ ਹੈ, ਜਿਹੜੇ ਲਿੰਕ ਚਿੱਟਾ ਵੇਚਣ ਵਾਲਿਆਂ ਦੇ ਨਾਲ ਜੁੜੇ ਹੋਏ ਨੇ ਜਾਂ ਉਹਦੇ ਵਿੱਚ ਜਿਹੜੇ ਪੁਲਿਸ ਅਫਸਰ ਫਸਦੇ ਨੇ ਉਹਨਾਂ ਦੇ ਨਾਲ ਲਿੰਕ ਜੁੜੇ ਹੋਏ ਨੇ, ਉਹ ਹਲੇ ਬਹੁਤ ਕੁਝ ਸਾਹਮਣੇ ਆਉਣਾ ਬਾਕੀ ਹੈ। ਪਰ ਤੁਹਾਨੂੰ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਜਿਨ੍ਹਾਂ ਨੇ ਯੁੱਧ ਨਸ਼ਿਆਂ ਵਿਰੁੱਧ ਛੇੜਿਆ ਹੋਇਆ, ਉਹਦੇ ਵਿੱਚੋਂ ਕੁਛ ਨਾ ਕੁਛ ਤਾਂ ਨਿਕਲ ਕੇ ਸਾਹਮਣੇ ਆਇਆ ਵੀ ਕੰਟਰੋਲ ਥੋੜ੍ਹਾ ਬਹੁਤਾ ਜ਼ਰੂਰ ਹੋਇਆ। ਨਹੀਂ ਇੱਦਾਂ ਦੀਆਂ ਬੀਬੀਆਂ, ਇੱਦਾਂ ਦੇ ਹੋਰ ਬੰਦੇ ਪਤਾ ਨਹੀਂ ਕਿੰਨੇ ਕੁ ਹੋਣਗੇ ਪੁਲਿਸ ਦੇ ਵਿੱਚ ਜਾਂ ਸਿਵਲੀਅਨ ਦੇ ਵਿੱਚ, ਜਿਨ੍ਹਾਂ ਨੇ ਪੰਜਾਬ ਨੂੰ ਨਸ਼ੇ ਦੇ ਨਾਲ, ਰਿਸ਼ਵਤ ਦੇ ਨਾਲ ਤਬਾਹ ਕੀਤਾ ਹੋਇਆ। ਹੁਣ ਜਿਹੜੀ ਬੀਬੀ ਦੀ ਜ਼ਮਾਨਤ ਰੱਦ ਹੋਈ ਹੈ, ਉਹ ਕਿਉਂ ਹੋਈ ਹੈ? ਕਿਉਂਕਿ ਜਿਹੜੇ ਵਕੀਲ ਨੇ, ਮੈਂ ਥੋੜ੍ਹੀ ਜਿਹੀ ਇੱਥੇ ਵੀ ਗੱਲ ਕਰ ਦੇਵਾਂ, ਵਕੀਲਾਂ ਨੂੰ ਕੇਵਲ ਪੈਸੇ ਤੱਕ ਮਤਲਬ ਹੁੰਦਾ ਹੈ। ਇਹ ਕੋਸ਼ਿਸ਼ ਕਰਦੇ ਹੁੰਦੇ ਨੇ ਕਿ ਜਿਹੜੇ ਦਸਤਾਵੇਜ਼ ਹੁੰਦੇ ਨੇ, ਜਾਣੀ ਕਿ ਐਵੀਡੈਂਸ ਹੁੰਦੇ ਨੇ, ਉਹਨਾਂ ਨੂੰ ਕਿਵੇਂ ਖਤਮ ਕੀਤਾ ਜਾਵੇ ਜਾਂ ਵਿਰੋਧੀ ਧਿਰ ਨੂੰ ਝੂਠਾ ਪੇਸ਼ ਕੀਤਾ ਜਾਵੇ। ਪਰ ਹੁਣ ਅਦਾਲਤਾਂ ਦੇ ਵਿੱਚ ਵੀ ਇਹ ਚਰਚਾ ਛਿੜੀ ਹੋਈ ਹੈ। ਤਕਰੀਬਨ ਜੇ ਇਹ ਕਹਿ ਲਈਏ ਵੀ ਇੱਕ ਮਹਿਕਮੇ ਦੇ ਵਿੱਚ ਵੀਹ ਤੀਹ ਬੰਦੇ ਵਿਕਾਊ ਹੋ ਸਕਦੇ ਆ, ਪੂਰਾ ਮਹਿਕਮਾ ਕਦੇ ਵੀ ਵਿਕਾਊ ਨਹੀਂ ਹੁੰਦਾ। ਹਰੇਕ ਡਿਪਾਰਟਮੈਂਟ ਦੇ ਵਿੱਚ ਬਹੁਤ ਬੰਦੇ ਚੰਗੇ ਵੀ ਹੁੰਦੇ ਆ। ਤੇ ਜੇ ਅਸੀਂ ਇਹ ਕਹਿੰਦੇ ਵੀ ਅਦਾਲਤਾਂ ਵਿਕ ਜਾਂਦੀਆਂ ਨੇ, ਜ਼ਰੂਰੀ ਨਹੀਂ ਵੀ ਸਾਰੀਆਂ ਵਿਕ ਜਾਣ। ਉਹਨਾਂ ਵਿੱਚ ਬਹੁਤ ਬੰਦੇ ਇਹੋ ਜਿਹੇ ਹੁੰਦੇ ਆ ਜਿਨ੍ਹਾਂ ਨੂੰ ਪਤਾ ਹੁੰਦਾ ਹੈ ਕਿ ਮੇਰੀ ਜਿਹੜੀ ਡਿਗਰੀ ਹੈ ਔਰ ਮੇਰੀ ਜਿਹੜੀ ਮਿਹਨਤ ਹੈ ਉਹ ਕਾਸ ਲਈ ਹੈ, ਮੈਂ ਕਿਉਂ ਇੱਥੇ ਤੱਕ ਪਹੁੰਚਿਆ, ਮੈਂ ਆਪਣੇ ਦੇਸ਼ ਲਈ ਕੀ ਕਰਨਾ ਚਾਹੁੰਦਾ। ਇੱਦਾਂ ਦੇ ਬੰਦੇ ਵੀ ਇਮਾਨਦਾਰ ਹੁੰਦੇ ਆ। ਇਹਦਾ ਮਤਲਬ ਜੇ ਇਹਦੀ ਜ਼ਮਾਨਤ ਵਾਲੀ ਅਰਜ਼ੀ ਜਿਹੜੀ ਹੈ ਰੱਦ ਕੀਤੀ ਗਈ ਹੈ, ਖਾਰਜ ਕੀਤੀ ਗਈ ਹੈ, ਤਾਂ ਸ਼ਿਕੰਜਾ ਕੱਸਿਆ ਗਿਆ। ਹੁਣ ਜਿਹੜੀ ਪ੍ਰਾਪਰਟੀ ਹੈ ਉਹ ਜ਼ਬਤ ਹੋਵੇਗੀ, ਇਹ 'ਚ ਕੋਈ ਦੋ ਰਾਵਾਂ ਨਹੀਂ। ਜਿਹੜੇ ਬੰਦੇ ਤੰਜ ਕੱਸਦੇ ਸੀ, ਵਿਰੋਧੀਆਂ ਦਾ ਕੰਮ ਹੁੰਦਾ ਹੈ ਕਿ ਹੁਣ ਇਸ ਕੋਠੀ ਤੇ ਬੁਲਡੋਜ਼ਰ ਚੱਲੇਗਾ, ਬੁਲਡੋਜ਼ਰ ਇਹ ਤੋਂ ਵੱਧ ਕੀ ਚੱਲੂਗਾ? ਜਦੋਂ ਅਗਲਿਆਂ ਨੇ ਦਸ ਬਾਰਾਂ ਕਰੋੜ ਦੀ ਪ੍ਰਾਪਰਟੀ ਪ੍ਰੂਫ ਕਰਤੀ ਵੀ ਇਹਨੇ ਦੋ ਨੰਬਰ ਦੇ ਵਿੱਚ ਬਣਾਈ ਹੈ, ਚਿੱਟਾ ਵੇਚ ਕੇ ਬਣਾਈ ਹੈ, ਤੇ ਇਹ ਤੋਂ ਵੱਧ ਕੀ ਪ੍ਰੂਫ ਹੋਣਾ? ਹੁਣ ਹੋ ਸਕਦਾ ਪੰਜ ਚਾਰ ਸਾਲ ਜੇਲ੍ਹ ਦੇ ਵਿੱਚ ਲੱਗਣ, ਨੌਕਰੀ ਚਲੀ ਗਈ, ਜਿਹੜਾ ਮੱਥੇ ਤੇ ਕਲੰਕ ਲੱਗੂ ਉਹ ਵੱਖਰਾ ਹੈ। ਮਹਿਕਮੇ ਮਹਿਕਮੇ ਦੇ ਵਿੱਚ ਜਿਹੜਾ ਹੋਰ ਲੋਕਾਂ ਨੂੰ ਸਬਕ ਆਊ ਤੇ ਉੱਥੋਂ ਬਹੁਤ ਵੱਡੀ ਸਿੱਖਿਆ ਮਿਲਣੀ ਹੈ। ਤੇ ਮੈਂ ਬੇਨਤੀ ਇੱਥੇ ਕਰਨੀ ਹੈ ਵੀ ਜਦੋਂ ਅਸੀਂ ਨਸ਼ਿਆਂ ਦੇ ਵਿਰੁੱਧ ਕੋਈ ਆਵਾਜ਼ ਉਠਾਉਂਦੇ ਹਾਂ, ਉਦੋਂ ਕੇਵਲ ਵਿਰੋਧੀ ਲੋਕਾਂ ਨੂੰ ਨਾ ਦੇਖਿਆ ਕਰੋ ਕਿ ਰਾਜਨੀਤਿਕ ਲੋਕ ਤੰਜ ਕੱਸਦੇ ਨੇ, ਅਸੀਂ ਵੀ ਉੱਧਰ ਖੜ੍ਹ ਕੇ ਕਹਿ ਦਈਏ ਕਿ ਪੀਲਾ ਪੰਜਾ ਕਿਵੇਂ ਚੱਲੂਗਾ ਜੀ, ਕਿਵੇਂ ਘਰ ਢਾਇਆ ਜਾਊਗਾ। ਇਹ ਜਿਹੜੇ ਵਿਰੋਧੀ ਹੁੰਦੇ ਨੇ, ਇਹਨਾਂ ਨੂੰ ਪੰਜਾਬ ਨਾਲ ਕੋਈ ਹਮਦਰਦੀ ਨਹੀਂ ਹੁੰਦੀ, ਇਹਨਾਂ ਨੂੰ ਆਪਣੀ ਕੁਰਸੀ ਤੱਕ ਮਤਲਬ ਹੁੰਦਾ, ਕੁਰਸੀ ਤੱਕ ਹਮਦਰਦੀ ਹੁੰਦੀ ਹੈ। ਬਹੁਤ ਵੱਡਾ ਇਹ ਕਦਮ ਹੈ ਜੇ ਮਾਨਯੋਗ ਅਦਾਲਤ ਵੱਲੋਂ ਇਸ ਬੀਬੀ ਦੀ ਜ਼ਮਾਨਤ ਰੱਦ ਕੀਤੀ ਗਈ ਹੈ, ਤਾਂ ਮਤਲਬ ਕਿ ਹੋਰ ਵੀ ਜਿਹੜੇ ਪੁਲਿਸ ਮਹਿਕਮੇ ਵਿੱਚ ਇਹੋ ਜਿਹਾ ਕੰਮ ਕਰਨ ਵਾਲੇ ਨੇ ਜਾਂ ਕਿਸੇ ਵੀ ਡਿਪਾਰਟਮੈਂਟ ਦੇ ਵਿੱਚ ਹੋਣ, ਉਹਨਾਂ ਨੂੰ ਸਬਕ ਜ਼ਰੂਰ ਮਿਲੂਗਾ। ਤੇ ਆਉਣ ਵਾਲੇ ਸਮੇਂ ਦੇ ਵਿੱਚ ਅਗਲਾ ਇੱਕ ਵਾਰ ਨਹੀਂ ਸੌ ਵਾਰ ਸੋਚਿਆ ਕਰੂ ਵੀ ਕੀ ਖੱਟਿਆ ਮੈਂ ਵਧੀਆ ਵਰਦੀ ਦੇ ਵਿੱਚ, ਔਰ ਮੈਨੂੰ ਸਲੂਟ ਵੱਜਦੇ ਸੀ ਔਰ ਵਧੀਆ ਮੇਰੀ ਪੁੱਛਗਿੱਛ ਹੁੰਦੀ ਸੀ ਔਰ ਚਾਰ ਪੈਸੇ ਮੈਨੂੰ ਤਨਖਾਹ ਮਿਲਦੀ ਸੀ, ਬਾਅਦ ਦੇ ਵਿੱਚ ਪੈਨਸ਼ਨ ਮਿਲਣੀ ਸੀ, ਫੰਡ ਮਿਲਣਾ ਸੀ, ਮੈਂ ਸੈਟਲ ਫਿਰ ਵੀ ਹੋ ਸਕਦੀ ਸੀ। ਤੇ ਹੁਣ ਨਾ ਵਿਆਹੀ ਨਾ ਕੁਆਰੀ, ਦੋਨਾਂ ਪਾਸਿਓਂ ਤੋਂ ਬੀਬੀ ਗਈ। ਹਾਲਾਂਕਿ ਚਲੋ ਇਹ ਉਹ ਗੱਲਾਂ ਨਹੀਂ ਹੈਗੀਆਂ ਵੀ ਅਸੀਂ ਸਾਹਮਣੇ ਕਿਸੇ ਨਿੱਜੀ ਤੌਰ ਤੇ ਕਿਸੇ ਜੀਵਨ ਤੇ ਅਟੈਕ ਕਰੀਏ, ਪਰ ਕਿਤੇ ਨਾ ਕਿਤੇ ਇਹ ਅੰਦਰ ਦੁੱਖ ਤਾਂ ਜ਼ਰੂਰ ਅਹਿਸਾਸ ਤਾਂ ਹੁੰਦਾ ਹੋਊਗਾ ਵੀ ਇਹ ਕੰਮ ਕਿਉਂ ਕੀਤਾ, ਇਹ ਗਲਤੀ ਕਿਉਂ ਕੀਤੀ। ਇਹ ਬੇਨਤੀ ਪ੍ਰਵਾਨ ਕਰਿਓ। ਔਰ ਜਿੱਥੇ ਵੀ ਤੁਹਾਨੂੰ ਨਸ਼ਾ ਤਸਕਰ ਪਤਾ ਲੱਗਦਾ ਹੈ, ਉਹ ਕਿਸੇ ਵੀ ਮਹਿਕਮੇ ਦੇ ਨਾਲ ਸੰਬੰਧਿਤ ਹੋਵੇ, ਮੈਨੂੰ ਵੀ ਤੁਸੀਂ ਕਨਫਰਮ ਕਰ ਸਕਦੇ ਹੋ ਔਰ ਤੁਸੀਂ ਆਪਣੀ ਆਵਾਜ਼ ਬੁਲੰਦ ਕਰ ਸਕਦੇ ਹੋ ਜੇ ਤੁਸੀਂ ਪੰਜਾਬ ਨੂੰ ਨਸ਼ਿਆਂ ਤੋਂ ਮੁਕਤ ਕਰਨਾ ਹੈ। ਇਹ ਥਾਰ ਵਾਲੀਆਂ ਬੀਬੀਆਂ ਪਤਾ ਨਹੀਂ ਕਿੰਨੀਆਂ ਕੁ ਹੋਣਗੀਆਂ ਤੇ ਇਹਨਾਂ ਤੇ ਸ਼ਿਕੰਜਾ ਤਾਂ ਕੱਸਿਆ ਜਾਣਾ ਜੇ ਵੱਧ ਤੋਂ ਵੱਧ ਇਹਨਾਂ ਨਸ਼ਾ ਤਸਕਰਾਂ ਨੂੰ ਤੁਸੀਂ ਟਰੋਲ ਕਰੋਗੇ, ਵੱਧ ਤੋਂ ਵੱਧ ਆਵਾਜ਼ ਉਠਾਓਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।